ਖਾਲਸਾ ਕਾਲਜ ਦੀ ਬੈਕ ਸਾਈਡ ਤੋਂ ਭਾਰਤ ਦੀ ਜਾਸੂਸੀ ਕਰਨ ਵਾਲੇ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹ ਅਜਨਾਲਾ ਇਲਾਕੇ ਦਾ ਰਹਿਣ ਵਾਲਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਦੇ ਕੋਲੋਂ ਇੱਕ ਸੀਡੀ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਹੈ ਅਤੇ ਪਿਛਲੇ ਇੱਕ ਸਾਲ ਤੋਂ ਇਹ ਜਾਸੂਸੀ ਕਰ ਰਿਹਾ ਸੀ। ਜਦੋਂ ਸਾਨੂੰ ਇਹਦੇ ਉੱਤੇ ਸ਼ੱਕ ਹੁੰਦਾ ਹੈ ਅਤੇ ਉਸ ਤੋਂ ਬਾਅਦ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਖੇਤੀਬਾੜੀ ਦਾ ਇਹ ਕੰਮ ਕਰਦਾ ਹੈ। ਦਿਨ ਸ਼ਨੀਵਾਰ ਸੱਤ ਤਰੀਕ, ਸਮਾਂ ਤਕਰੀਬਨ ਰਾਤ ਦਸ ਵੱਜ ਕੇ ਤੀਹ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਇਹ ਸਪਾਈ ਨੇ ਦਾ ਕਿਸੇ ਇਹਦੇ ਤੇ ਰਜਿਸਟਰ ਹੋਇਆ ਵਾ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਕਿਸੇ ਪਾਕਿਸਤਾਨੀ ਹੈਂਡਲਰ ਦੇ ਵਿੱਚ ਟੱਚ ਵਿੱਚ ਆ, ਤੇ ਜਿਹਦੀ ਆਪਾਂ ਆਪਣੇ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਇਹਨੂੰ ਇਨਫੋਰਮੇਸ਼ਨ ਨੂੰ, ਫਿਰ ਉਹਨਾਂ ਦੀ ਹਦਾਇਤ ਤੇ ਇਹਨੂੰ ਅਰੈਸਟ ਕੀਤਾ ਹੈ।
ਜੀ ਜੀ ਜੀ
ਇਹਦੇ ਕੋਲ ਇੱਕ ਸੀਡੀ ਰਿਕਵਰ ਹੋਈ ਆ, ਜਿਹਦੇ ਵਿੱਚ ਕੋਈ ਆਰਮੀ ਨਾਲ ਰਿਲੇਟਡ ਕੋਈ ਡਾਟਾ ਮਿਲਿਆ ਵਾ, ਤੇ ਨਾਲ ਇੱਕ ਫੋਨ ਰਿਕਵਰ ਹੋਇਆ, ਉਹਦੇ 'ਚ ਵੀ ਇੱਕ ਆਰਮੀ ਨਾਲ ਡਾਟਾ ਮਿਲਿਆ ਵਾ।
ਹੂੰ ਹੂੰ ਸਰ, ਨਾਮ ਕੀ ਇਸ ਦਾ, ਕਿੱਥੋਂ ਦਾ ਰਹਿਣ ਵਾਲਾ ਸ਼ਖਸ ਹੈ ਔਰ ਕਿਵੇਂ ਇਨਫੋਰਮੇਸ਼ਨ ਜਿਹੜੀ ਕਿਸ ਤਰ੍ਹਾਂ ਸਾਰੀ ਹਾਸਲ ਜਿਹੜੀ ਹੋਈ?
ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨੂੰ ਅਰੈਸਟ ਕੀਤਾ ਹੈ ਜੀ, ਤੇ ਹਰਪਾਲ ਸਿੰਘ ਇਹਦਾ ਨਾਂ ਆ, ਅਜਨਾਲਾ ਏਰੀਆ ਦਾ ਰਹਿਣ ਵਾਲਾ ਜੀ।
ਜੀ, ਤੇ ਕੰਮ ਕੀ ਕਰਦਾ ਸਰ?
ਕੰਮ ਇਹ ਖੇਤੀਬਾੜੀ ਕਰਦਾ ਹੈ।
ਹਾਂ, ਤੇ ਹੁਣ ਤੱਕ ਕੋਈ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਇਸ ਵੱਲੋਂ ਜਿਹੜੀ ਸਾਰੀ ਜਾਸੂਸੀ ਜਿਹੜੀ ਪਾਕਿਸਤਾਨ ਤੱਕ ਜਿਹੜੀ ਖੁਫੀਆ ਜਾਣਕਾਰੀ ਪਹੁੰਚਾਈ ਹੈ?
ਹਾਂਜੀ। ਨਹੀਂ, ਉਹਦੇ ਬਾਰੇ ਅਸੀਂ ਟੈਕਨੀਕਲ ਲੈਵਲ ਤੇ ਆਪਣਾ ਸਾਰਾ ਵੈਰੀਫਾਈ ਕਰਾਂਗੇ।
ਹਾਂ,
ਫਿਲਹਾਲ ਤੇ ਅਸੀਂ ਜੋ ਵੀ ਇਹਦੇ ਕੋਲ ਫੋਨ 'ਚ ਡਾਟਾ ਮਿਲਿਆ, ਉਹਦੇ ਬਿਹਾਫ ਤੇ ਆਪਾਂ ਰਜਿਸਟਰ ਕਰਤਾ ਹੋਇਆ ਕੇਸ।
ਉਮਰ ਸਰ ਕਿੰਨੀ ਹੈ ਹੈਗੀ ਜੀ?
ਉਮਰ ਇਹਦੀ ਹੈਗੀ ਆ ਕਰੀਬ ਪੈਂਤੀ ਕੁ ਸਾਲ।
ਤੇ ਕੋਈ ਦੱਸਿਆ ਇਹਨੇ ਵੀ ਕਿੰਨ- ਕਿੰਨੇ ਚਿਰ ਤੋਂ ਜਿਹੜਾ ਪ੍ਰੋਵਾਈਡ ਕਰਵਾ ਰਿਹਾ ਸੀਗਾ ਸਰ?
ਤੇ ਕਰੀਬ ਸਾਲ ਕੁ ਤੋਂ ਇਹ ਹੈਗਾ ਜੀ।
ਤੇ ਸਮਾਨ ਸਰ ਕਿਹੜਾ ਕਿਹੜਾ, ਡਾਕੂਮੈਂਟਸ ਵੀ ਕੋਈ ਬਰਾਮਦ ਹੋਏ ਨੇ ਸੀਡੀ ਦੇ ਨਾਲ ਜਾਂ ਮੋਬਾਈਲ ਵਗੈਰਾ?
ਮੋਬਾਈਲ ਤੇ ਸੀਡੀ ਹੋਈ ਹੈ ਜੀ, ਹੋਰ ਕੋਈ ਡਾਕੂਮੈਂਟ ਨਹੀਂ ਆਇਆ।
ਸੀਡੀ
ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਮਾਮਲੇ ਦਰਜ ਨੇ ਜੀ?
ਨਹੀਂ, ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਹਲੇ, ਉਹਦੇ ਬਾਰੇ ਕਲੀਅਰ ਨਹੀਂ ਹੈਗਾ।
ਸੀਡੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ ਜਿਹੜਾ ਕਿ ਸ਼ੱਕ ਹੋਇਆ ਵਾ?
ਇਹ ਆਰਮੀ ਨਾਲ ਰਿਲੇਟਡ ਡਾਟਾ, ਜਿਸ ਤਰ੍ਹਾਂ ਉਹਨਾਂ ਦੀ ਕੋਈ ਵੀ ਮੂਵਮੈਂਟਸ ਰਿਲੇਟਡ ਹੁੰਦਾ ਆ, ਉਹਦੇ ਬਾਰੇ ਨ- ਨਿਕਲਿਆ ਇਹਦੇ ਕੋਲ ਡਾਟਾ ਜੋ ਅਸੀਂ।
ਇਹ ਸਰ ਇਕੱਲਾ ਸੀਗਾ ਜਾਂ ਇਹਦੇ ਨਾਲ ਹੋਰ ਵੀ ਸਾਥੀ ਇਹਦੇ ਨਾਲ ਹੈਗੇ ਨੇ?
ਨਹੀਂ, ਉਹ ਅਸੀਂ ਦੇਖਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਫਿਲਹਾਲ ਤੇ ਇਹਨੂੰ ਇਕੱਲੇ ਨੂੰ ਅਰੈਸਟ ਕੀਤਾ ਹੈ ਬਸ। Thank you.
ਕੋਈ ਇਸਨੇ ਦੱਸਿਆ ਕਿ ਪਾਕਿਸਤਾਨ ਇਹ ਕਿਸ ਦੇ ਨਾਲ ਲਿੰਕ ਸੀਗੇ ਇਹਦੇ?
ਬਾਕੀ ਨਹੀਂ, ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ।
ਤੇ ਮੋਬਾਈਲ 'ਚ ਕੀ ਕੀ
ਕੋਈ ਸਰ ਹੁਣ ਤੱਕ ਸਾਹਮਣੇ ਆਇਆ ਹੋਵੇ ਵੀ ਕਿਸ ਵੱਲੋਂ ਕਿਸ ਦੇ ਕਹਿਣ ਤੇ ਕਰ ਰਿਹਾ ਸੀ ਜਾਂ ਪਾਕਿਸਤਾਨ ਵਿੱਚ ਕਿਹਦੇ ਕੰਟੈਕਟ ਦੇ ਵਿੱਚ ਸੀਗਾ?
ਨਹੀਂ, ਇਹਦੇ ਬਾਰੇ ਹਾਲੇ ਕਲੀਅਰ ਨਹੀਂ ਹੈ ਨਾ, ਉਹ ਅਸੀਂ ਕਰਾਂਗੇ ਜੀ, ਆਪਣਾ technical level ਤੇ ਕਰਾਂਗੇ।
Thank thank you
ਤੇ ਇਸ ਦੀ ਉਮਰ ਕਿੰਨੀ ਕੁ ਹੈ?
ਉਮਰ ਕਰੀਬ ਪੈਂਤੀ ਸਾਲ ਹੈਗੀ ਹੈ।
thank you.